ਤੈਨੂੰ ਸ਼ਰਮ ਨਾ ਆਈ? ਓ ਤੈਨੂੰ ਇੱਕ ਦਿਨ ਸ਼ਰਮ ਨਾ ਆਈ ਤਾਂ ਲੋਕੀ ਸ਼ਰਮ ਨਹੀਂ ਆਈ ਨੂੰ। ਬਦਮਾਸ਼ Pathanmajra Murdabad, ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਤੈਨੂੰ ਸ਼ਰਮ ਨਾ ਆਈ? ਓ ਤੈਨੂੰ ਇੱਕ ਦਿਨ ਸ਼ਰਮ ਨਾ ਆਈ ਤਾਂ ਲੋਕੀ ਸ਼ਰਮ ਨਹੀਂ ਆਈ ਨੂੰ। ਬਦਮਾਸ਼ Pathanmajra Murdabad, ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਤੈਨੂੰ ਸ਼ਰਮ ਨਾ ਆਈ? ਓ ਤੈਨੂੰ ਇੱਕ ਦਿਨ ਸ਼ਰਮ ਨਾ ਆਈ ਤਾਂ ਲੋਕੀ ਸ਼ਰਮ ਨਹੀਂ ਆਈ ਨੂੰ। ਬਦਮਾਸ਼ Pathanmajra Murdabad, ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।
ਇਹ ਤਸਵੀਰਾਂ ਪਟਿਆਲਾ ਅਦਾਲਤ ਦੇ ਪਾਰਕਿੰਗ ਦੀਆਂ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜਾ ਸ਼ਖਸ ਨਜ਼ਰ ਆ ਰਿਹਾ ਹੈ, ਜੋ ਅ, ਪੁਲਿਸ ਮੁਲਾਜ਼ਮਾਂ ਦੀ ਗ੍ਰਿਫਤ ਦੇ ਵਿੱਚ ਹੈ, ਇਸ ਨੂੰ ਪੇਸ਼ੀ ਤੇ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਲੈ ਕੇ ਪਹੁੰਚੇ ਸੀ ਔਰ ਇਸ ਦੌਰਾਨ ਜਿਹੜੇ ਉੱਥੇ ਲੋਕ ਮੌਜੂਦ ਸੀ, ਉਹਨਾਂ ਨੇ ਨਾਅਰੇਬਾਜ਼ੀ ਕੀਤੀ, ਇਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਜ਼ਮੀਨ ਦਾ ਰੌਲਾ ਹੈ, ਜਿਸ ਦੇ ਚੱਲਦਿਆਂ ਹੋਇਆਂ ਇਹਨਾਂ ਲੋਕਾਂ ਨੇ ਜਿਨ੍ਹਾਂ ਨਾਅਰੇਬਾਜ਼ੀ ਕੀਤੀ, ਉਹਨਾਂ ਵੱਲੋਂ ਇਸ ਅ, ਦੇ ਖਿਲਾਫ ਅ, ਦੱਸ ਦਈਏ ਕਿ ਇਲਜ਼ਾਮ ਲਗਾਏ ਗਏ ਨੇ ਕਿ ਇਸ ਨੇ ਸਾਡੀ ਜਿਹੜੀ ਜ਼ਮੀਨ ਹੈ ਉਹ ਹੜਪ ਲਈ ਹੈ। ਸਾਡੇ ਸਾਢੇ ਚਾਰ ਕਿੱਲੇ ਅ, ਜ਼ਮੀਨ ਸੀ। ਔਰ ਅ, ਇਸ ਅ, ਦਰਮਿਆਨ ਦੱਸ ਦਈਏ ਕਿ ਸਨੌਰ ਤੋਂ ਜੋ ਵਿਧਾਇਕ ਨੇ, ਜੋ ਫਰਾਰ ਚੱਲ ਰਹੇ ਨੇ ਅ, ਪਠਾਨ ਮਾਜਰਾ, ਉਹਨਾਂ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਜ਼ਮੀਨ ਜਿਹੜੀ ਹੈ ਸਾਡੀ ਹੜਪ ਲਈ ਲਈ ਹਲ- ਹੜਪ ਅ, ਲਈ ਗਈ। ਔਰ ਉਸ ਤੋਂ ਬਾਅਦ ਦੱਸ ਦਈਏ ਕਿ ਇਹ ਇਹ ਜਿਹੜਾ ਮੁਲਜ਼ਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਇਸ ਖਿਲਾਫ ਨਾਅਰੇਬਾਜ਼ੀ ਕਰਨ ਦੇ ਲਈ ਪਟਿਆਲਾ ਦੇ ਅਦਾਲਤ ਵਿਖੇ ਇਹ ਅ, ਦੋਵੇਂ ਜਣੇ ਜਿਹੜੇ ਨੇ ਉਹ ਪਹੁੰਚੇ ਹੋਏ ਸੀ। ਔਰ ਦੇਖ ਸਕਦੇ ਹੋ ਕਿ ਪੇਸ਼ੀ ਤੇ ਆਏ ਨੌਜਵਾਨ ਦੇ ਖਿਲਾਫ ਇਹ ਨਾਅਰੇਬਾਜ਼ੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਕਿਸ ਤਰ੍ਹਾਂ ਇਹਨਾਂ ਵੱਲੋਂ ਅ, ਪ੍ਰਦਰਸ਼ਨ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਔਰ ਇਸ ਨਾਅਰੇਬਾਜ਼ੀ ਦੇ ਦੌਰਾਨ ਦੱਸ ਦਈਏ ਕਿ ਸਨੌਰ ਤੋਂ ਵਿਧਾਇਕ ਪਠਾਨ ਮਾਜਰਾ ਜੋ ਨੇ ਉਹਨਾਂ ਦੇ ਖਿਲਾਫ ਵੀ ਮੁਰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਵੀ ਲੱਗੇ। ਤਾਂ ਪੇਸ਼ੀ ਤੇ ਨੌਜਵਾਨ ਖਿਲਾਫ ਪੁਲਿਸ ਸਾਹਮਣੇ ਇਹ ਨਾਅਰੇਬਾਜ਼ੀ ਇਹਨਾਂ ਲੋਕਾਂ ਵੱਲੋਂ ਕੀਤੀ ਗਈ ਹੈ। ਪਟਿਆਲਾ ਕੋਰਟ ਦੀਆਂ ਇਹ ਤਸਵੀਰਾਂ ਨੇ ਔਰ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਸਾਢੇ ਚਾਰ ਕਿੱਲੇ ਜ਼ਮੀਨ ਨੂੰ ਲੈ ਕੇ ਇਹ ਜਿਹੜਾ ਵਿਰੋਧ ਹੈ ਇਹਨਾਂ ਵੱਲੋਂ ਕੀਤਾ ਗਿਆ ਔਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਇਹਨਾਂ ਨੇ ਜਿਹੜੀ ਸਾਡੀ ਜ਼ਮੀਨ ਹੈ ਉਸ ਨੂੰ ਦੱਬ ਲਿਆ। ਵਿਧਾਇਕ ਪਠਾਨ ਮਾਜਰਾ ਦਾ ਵੀ ਜਿਹੜਾ ਇਹਨਾਂ ਵੱਲੋਂ ਜ਼ਿਕਰ ਕੀਤਾ ਗਿਆ। ਤਾਂ ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਜਿਹੜਾ ਵਿਅਕਤੀ ਸੀ ਉਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਵਧੇਰੇ ਜਾਣਕਾਰੀ ਦੇ ਲਈ ਪਟਿਆਲਾ ਤੋਂ ਸਾਡੇ ਪੱਤਰਕਾਰ ਤਰਨ ਠੁਕਰਾਲ ਜੁੜ ਚੁੱਕੇ ਨੇ। ਤਰਨ, ਆਖਰ ਇਹ ਸਾਰਾ ਮਾਮਲਾ ਕੀ ਸੀ, ਕਿਹੜੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਪੇਸ਼ੀ ਤੇ ਲੈ ਕੇ ਪਹੁੰਚੇ ਸੀ, ਪਰ ਕੁਝ ਲੋਕਾਂ ਵੱਲੋਂ ਇਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਔਰ ਇਸ ਦੌਰਾਨ ਵਿਧਾਇਕ ਪਠਾਨ ਮਾਜਰਾ ਦਾ ਵੀ ਜ਼ਿਕਰ ਕੀਤਾ ਗਿਆ।
ਜੀ ਬਿਲਕੁਲ ਜੀ, ਇਹ ਪਰਿਵਾਰ ਜਿਹੜਾ ਜਿਸ ਦੇ ਉੱਪਰ ਜਿਹੜਾ ਪਰਿਵਾਰ ਦਾ ਮੁਖੀ ਆ ਉਹ ਲਖਵੀਰ ਸਿੰਘ ਮੌਜੂਦ ਸੀਗਾ। ਜਦੋਂ ਇਸ ਅਮਨ ਟੋਟ ਨਾਮ ਦੇ ਵਿਅਕਤੀ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈ ਇਹ ਵਿਰੋਧ ਕਰਦੇ ਦਿਖਾਈ ਦਿੰਦੇ ਨੇ। ਹਾਲਾਂਕਿ ਇਹ ਕਹਿੰਦੇ ਨੇ ਕਿ ਤੂੰ ਪਠਾਨ ਮਾਜਰਾ ਦੇ ਨਾਲ ਹੁੰਦਾ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸਾਥੀ ਸੀ ਜਾਂ ਨਹੀਂ ਸੀ, ਪਰ ਇਸ ਮਾਮਲੇ ਦੇ ਪ੍ਰਸ਼ਾਸਨ ਦੇ ਵੱਲੋਂ ਤਕਰੀਬਨ ਟੋਟਲ ਸੱਤ ਬੰਦਿਆਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਆਈਪੀਐਸ ਦੀ ਧਾਰਾ ਚਾਰ ਸੌ ਛੇ, ਚਾਰ ਸੌ ਵੀਹ ਤੇ ਇੱਕ ਸੌ ਵੀਹ ਵੀਹ ਲਗਾ ਕੇ ਜਿਹੜੀ ਇਹ ਮਾਮਲਾ ਦਰਜ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਜਦੋਂ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਤਾਂ ਪਰਿਵਾਰ ਉੱਥੇ ਪਹੁੰਚਦਾ ਤਾਂ ਇਸ ਵਿਅਕਤੀ ਨੂੰ ਲਾਹਨਤਾਂ ਪਾਈਆਂ ਨੇ ਸਾਫ਼ ਤੌਰ ਤੇ। ਜਦੋਂ ਉਸ ਪਰਿਵਾਰ ਦੇ ਨਾਲ ਅਮਨ ਗੱਲ ਕੀਤੀ ਗਈ ਅਕਸਰ ਤਾਂ ਉਹਨਾਂ ਨੇ ਦੱਸਿਆ ਕਿ ਸਾਡਾ ਸਾਢੇ ਚਾਰ ਕਿੱਲੇ ਜ਼ਮੀਨ ਦਾ ਮਾਮਲਾ ਸੀਗਾ, ਅਸੀਂ ਕਿਸੇ ਇੱਕ ਵਿਅਕਤੀ ਤੋਂ ਸੱਠ ਤੋਂ ਪੈਂਹਠ ਲੱਖ ਰੁਪਇਆ ਲੈਣਾ ਸੀ।
ਜੀ,
ਤਾਂ ਜਦੋਂ ਅਮਨ ਟੋਟ ਨੂੰ ਵਿੱਚ ਪਾਇਆ ਗਿਆ ਤਾਂ ਉਸਨੇ ਉਸ ਵਿਅਕਤੀ ਨਾਲ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਨੂੰ ਆ ਕੇ ਇੱਕ ਝਾਂਸਾ ਦਿੱਤਾ ਕਿ ਉਹਦਾ ਇੱਕ ਕਿੱਲਾ ਜ਼ਮੀਨ ਜਿਹੜੀ ਆ ਉਹ ਸੱਠ ਪੈਂਹਠ ਲੱਖ ਰੁਪਏ ਦੇ ਬਦਲੇ ਤੁਹਾਡੇ ਨਾਮ ਕਰਵਾ ਦਿੰਦੇ ਆ। ਅਤੇ ਜਦੋਂ
ਇਹ ਅਮਨ ਢੋਟ ਹੈ ਇਹ ਜਿਸ ਦੀਆਂ ਤਸਵੀਰਾਂ ਅਸੀਂ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਜੀ
ਜੀ ਬਿਲਕੁਲ, ਇਹ ਅਮਨ ਟੋਟ ਜੀ, ਠੀਕ ਹੈ। ਉਸ ਤੋਂ ਬਾਅਦ ਜਦੋਂ ਨਾਮ ਕਰਵਾਉਣ ਵਾਸਤੇ ਜਾਂਦਾ ਹੈ ਤਾਂ ਧੋਖਾਧੜੀ ਦਾ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਲਟਾ ਸਾਡੇ ਹੀ ਸਾਢੇ ਚਾਰ ਕਿੱਲੇ ਆਪਣੇ ਨਾਮ ਕਰਵਾ ਲਿੱਤੇ ਜਾਂਦੇ ਨੇ, ਬਲਕਿ ਇੱਕ ਕਿੱਲਾ ਜਦੋਂ ਇਹਨਾਂ ਦਾ ਨਾਮ ਕਰਵਾਉਣਾ ਹੁੰਦਾ। ਸੋ ਇਸ ਮਾਮਲੇ ਵਿੱਚ ਸ਼ਿਕਾਇਤ ਦਰਜ ਹੁੰਦੀ ਹੈ ਤੇ ਧੰਨਵਾਦ ਪ੍ਰਸ਼ਾਸਨ ਦਾ ਵੀ ਕਰਦਾ ਦਿਖਾਈ ਦਿੰਦੇ ਨੇ ਕਿ ਉਹਨਾਂ ਨੇ ਮਾਮਲਾ ਦਰਜ ਕੀਤਾ ਤਾਂ ਅੱਜ ਉਸਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇ ਹੋਰ ਆਧਾਰ ਤੇ ਵਾਇਰਲ ਹੁੰਦੀ ਦਿਖਾਈ ਦਿੰਦੀ ਹੈ ਕਿ ਉਸ ਵਿਅਕਤੀ ਦਾ ਜਿਹੜਾ ਵਿਰੋਧ ਕਰਦੇ ਦਿਖਾਈ ਦਿੰਦੇ ਨੇ ਪਰਿਵਾਰਕ ਮੈਂਬਰ। ਜੀ ਅਕਸ਼ਰ
ਤੇ ਵਿਧਾਇਕ ਪਠਾਨ ਮਾਜਰਾ ਦੇ ਨਾਲ ਕੀ ਲਿੰਕ ਹੈ ਇਸ ਵਿਅਕਤੀ ਦਾ, ਕਿਉਂਕਿ ਉਹਨਾਂ ਨੇ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਜ਼ਿਕਰ ਕੀਤਾ, ਨਾਅਰੇਬਾਜ਼ੀ ਕੀਤੀ।
ਜੀ ਜੀ ਬਿਲਕੁਲ, ਹਰਮੀਤ ਸਿੰਘ ਪਠਾਨ ਮਾਜਰਾ ਦਾ ਜ਼ਿਕਰ ਜਿਹੜਾ ਉਹ ਇਸ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਸਨੌਰ ਹਲਕੇ ਦਾ ਰਹਿਣ ਵਾਲਾ ਅਮਨ ਢੋਟ ਵੀ ਸਨੌਰ ਹਲਕੇ ਦੇ ਐਮ ਵਿਧਾਇਕ ਸਨ ਹਰਮੀਤ ਸਿੰਘ ਪਠਾਨ ਮਾਜਰਾ। ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿਸ ਤਰੀਕੇ ਦੇ ਇਹਨਾਂ ਦੇ ਸਬੰਧ ਹੋਣਗੇ। ਪਰਿਵਾਰ ਦੇ ਕਹਿਣ ਦੇ ਹਿਸਾਬ ਨਾਲ ਕਿਹਾ ਜਾ ਰਿਹਾ ਕਿ ਪਠਾਨ ਮਾਜਰਾ ਦਾ ਸਾਥੀ ਸੀਗਾ ਤੇ ਉਹਨਾਂ ਦੀ ਸ਼ਹਿ ਦੇ ਉੱਪਰ ਜਿਹੜਾ ਸਾਰਾ ਕੰਮ ਹੈ ਕੀਤਾ ਗਿਆ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਪ੍ਰਸ਼ਾਸਨ ਅਧਿਕਾਰੀ ਵੱਲੋਂ ਨਹੀਂ ਕੀਤੀ ਗਈ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਵਿੱਚ ਕੁਝ ਲੈਣ ਦੇਣ ਸੀ ਜਾਂ ਨਹੀਂ। ਫਿਲਹਾਲ ਉਹਨਾਂ ਦੇ ਵੱਲੋਂ ਜੋ ਵੀਡੀਓ ਵੀ ਜਾਰੀ ਕੀਤਾ ਗਿਆ, ਉਸ ਹਿਸਾਬ ਦੇ ਨਾਲ ਦੱਸਿਆ ਜਾ ਰਿਹਾ ਜੀ।
ਜੀ, ਸ਼ੁਕਰੀਆ, ਤੁਸੀਂ ਜਾਣਕਾਰੀ ਦਿੱਤੀ ਤਰਨ ਇਸ ਖਬਰ ਸੰਬੰਧੀ। ਤਾਂ ਸਾਢੇ ਚਾਰ ਕਿੱਲੇ ਜ਼ਮੀਨ ਦਾ ਇਹ ਮਾਮਲਾ ਹੈ, ਜਿਸ ਦੇ ਚੱਲਦਿਆਂ ਹੋਇਆਂ ਇਸ ਵਿਅਕਤੀ ਨੂੰ ਦੱਸ ਦਈਏ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਉਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕਰਨ ਦੇ ਲਈ ਪਹੁੰਚੀ ਸੀ ਔਰ ਪੇਸ਼ੀ ਦੇ ਦੌਰਾਨ ਜਿਹੜਾ ਪਰਿਵਾਰ ਹੈ ਇਸ ਅਦਾਲਤ ਵਿਖੇ ਪਹੁੰਚਿਆ। ਕੰਪਲੈਕਸ ਦੀਆਂ ਇਹ ਤਸਵੀਰਾਂ ਨੇ ਔਰ ਦੇਖ ਸਕਦੇ ਹੋ ਕਿ ਜਦੋਂ ਪੁਲਿਸ ਮੁਲਾਜ਼ਮਾਂ ਦੀ ਗ੍ਰਿਫਤ ਦੇ ਵਿੱਚ ਇਹ ਵਿਅਕਤੀ ਸੀ, ਜਿਸ ਦਾ ਨਾਮ ਅਮਨ ਦੱਸਿਆ ਜਾ ਰਿਹਾ, ਉਸ ਦੇ ਖਿਲਾਫ ਪਰਿਵਾਰ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਵਿਧਾਇਕ ਪਠਾਨ ਮਾਜਰਾ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ ਔਰ ਦੱਸਿਆ ਗਿਆ ਕਿ ਇਹਨਾਂ ਦੀ ਆਪਸ ਵਿੱਚ ਮਿਲੀ ਭੁਗਤ। ਹਾਲਾਂਕਿ ਇਸ ਬਾਰੇ ਦਾ Rozana Spokesman ਪੁਸ਼ਟੀ ਨਹੀਂ ਕਰਦਾ ਕਿਉਂਕਿ ਜਾਂਚ ਦਾ ਵਿਸ਼ਾ ਹੈ। ਇਲਜ਼ਾਮ ਇੱਕ ਪਾਸੇ ਲੱਗੇ ਨੇ ਪਰ ਪੁਲਿਸ ਨੇ ਆਪਣਾ ਕੰਮ ਕਰਨਾ ਹੈ, ਕਰ ਰਹੀ ਹੈ। ਜਾਂਚ ਜਿਹੜੀ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ ਚੱਲ ਰਹੀ ਹੈ।
ਕਾਰਨ ਜੀ ਸਾਡੀ ਜ਼ਮੀਨ ਸੀ ਸਾਢੇ ਚਾਰ ਕਿੱਲੇ, ਇਹਨਾਂ ਨੇ ਬੰਦੇ ਨੇ ਹੜੱਪ ਕਰ ਲਈ ਐਮਐਲਏ ਸਾਹਿਬ ਨੇ, ਨਾਲ ਇਹ ਬੰਦੇ ਆ ਜੀ।
ਕਿਹੜੇ ਐਮਐਲਏ ਸੀ?
ਢੋਟ ਹੈ ਜੀ ਇਹਦੇ ਨਾਲ।
ਕਿਹੜੇ ਐਮਐਲਏ ਦੀ ਗੱਲ ਕਰ ਰਹੇ ਹੋ?
ਪਠਾਨ ਮਾਜਰਾ।
ਜੇਕਰ ਤੁਸੀਂ ਅਮਨ ਢੋਟ ਦੀ ਗੱਲ ਕਰ ਰਹੇ ਹੋ ਤਾਂ ਵਿੱਚ ਪਠਾਨ ਮਾਜਰੇ ਦਾ ਨਾਮ ਕਿੱਥੋਂ ਆਉਂਦਾ?
ਉਹ ਉਹਦਾ ਬੰਦਾ ਜੀ, ਇਹ ਰਲ ਕੇ ਕਰਾਇਆ ਜੀ, ਉਹਦਾ ਬੰਦਾ ਖਾਸ ਹੈ, ਸੱਚੀ ਬਾਂਹ ਬਣੀ ਵੀ ਹੈ ਜੀ। ਸਾਰੀ ਠੱਗੀਆਂ ਜਿੰਨੀ ਸਨੌਰ ਮੈਂ ਦੇਵੀਗੜ੍ਹ ਮੈਂ ਇੰਨੇ ਮਾਰੀਆਂ ਬੰਦੇ ਨੇ ਜੀ।
ਤੁਹਾਡਾ ਕਿੰਨੀ ਜ਼ਮੀਨ ਦਾ ਮਸਲਾ ਸੀ ਜਿਹੜਾ?
ਸਾਢੇ ਚਾਰ ਕਿੱਲੇ ਜੀ।
ਜੀ, ਮਸਲਾ ਸ਼ੁਰੂ ਕਿਵੇਂ ਹੁੰਦਾ ਇਹ ਤੁਹਾਡਾ?
ਸ਼ੁਰੂ ਜੀ ਅਸੀਂ ਪੈਸੇ ਲੈਣੇ ਦੀ, ਜਲਾਲਪੁਰ ਤੋਂ ਮੁੰਡਾ ਮੇਰੇ ਨਾਲ ਕੋਠੀਆਂ 'ਚ ਕੰਮ ਕਰਦਾ ਸੀ, ਉਹ ਸੱਠ ਪੈਂਹਠ ਲੱਖ ਰੁਪਏ ਲੈ ਕੇ ਭੱਜ ਗਿਆ ਜੀ। ਅਸੀਂ ਉੱਥੇ ਗਏ, ਇਹ ਕਹਿੰਦਾ ਮੈਂ ਤੁਹਾਡੇ ਪੈਸੇ ਦਵਾ ਦੂੰਗਾ, ਮਹੀਨਾ ਟਿਕ ਵੀਹ ਦਿਨ ਵੀਹ ਦਿਨ ਦਾ ਟਾਈਮ ਲੈ ਕੇ ਜੀ ਇਹਨੇ ਫਿਰ ਇਹਨੇ ਸਕੀਮ ਲਾ ਲਈ। ਕਹਿੰਦਾ ਵੀ ਮੈਂ ਭੂਆ ਇਸ ਮੇਰੇ ਘਰ ਵਾਲੀ ਦੇ ਪੇਕੇ ਨੇੜੇ ਨੇ ਬਹਾਦਰ ਪਿੰਡ, ਕਹਿੰਦੀ ਭੂਆ ਵੀ ਮੈਂ ਤੁਹਾਡੇ ਪੈਸੇ ਪੈਸੇ ਤਾਂ ਹੈ ਨਹੀਂ, ਜ਼ਮੀਨ ਉਹਦੇ ਸਾਲੇ ਦੀ ਇੱਕ ਕਿੱਲਾ ਨੌ ਕਰਾ ਦਿੰਦਾ ਤੁਹਾਡੇ। ਮੈਂ ਕਿਹਾ ਜੀ ਠੀਕ ਹੈ। ਕਹਿੰਦਾ ਵੀ ਤੁਸੀਂ ਨਾ ਨਾਲ ਜਾਇਓ, ਮੈਂ ਇੱਕ ਸਿਆਣੇ ਬੰਦਾ ਹੋਰ ਭੇਜਦਾ ਇਹਦੇ ਨਾਲ। ਮੈਂ ਉੱਥੇ ਜਾ ਕੇ ਉਹ ਵੀ ਅਨਪੜ੍ਹ ਸੀ, ਇਹ ਵੀ ਸਾਰੇ ਸਾਢੇ ਚਾਰ ਕਿੱਲੇ ਨੌ ਲਵਾ ਲਏ ਜੀ। ਉਹ ਕਿੱਲਾ ਤਾਂ ਕਿਆ ਲਵਾਉਣਾ ਸੀ, ਸਾਡੇ ਹੀ ਲਵਾ ਲਏ ਜੀ।
ਇਹ ਤੁਸੀਂ ਪਹਿਲਾਂ ਜਦੋਂ ਮੌਜੂਦਾ ਐਮਐਲਏ ਸੀਗੇ ਉਹਨਾਂ ਕੋਲ ਇਹ ਬੇਨਤੀ ਨਹੀਂ ਕੀਤੀ ਵੀ ਇਸ ਮਸਲੇ ਦਾ ਹੱਲ ਹੋਵੇ?
ਜੀ ਜਲੰਧਰ ਵੋਟਾਂ ਸੀ, ਇਹਦੇ ਸਿਰ ਤੇ ਹੱਥ ਰੱਖਿਆ, ਕਹਿੰਦੀ ਭੈਣੇ ਮੈਂ ਤੈਨੂੰ ਸਾਢੇ ਚਾਰ ਕਿੱਲੇ, ਜੇ ਇਹ ਨਹੀਂ ਦੇਗਾ ਮੈਂ ਦਊਂਗਾ। ਇਹ ਤਾਂ ਕੋਈ ਮ- ਕਹਿੰਦਾ ਇਹ ਤਾਂ ਠੱਗ ਬੰਦਾ ਆਪਸ ਵਿੱਚ ਕਹੀ ਗਿਆ ਫਲਾਣਾ, ਤੁਸੀਂ ਕਿੱਥੇ ਫਸ ਗਏ। ਮੈਂ ਕਿਹਾ ਸਾਡੀ ਕਿਸਮਤ ਨੇ ਫਸਾਤਾ ਸਾਨੂੰ, ਸਾਡਾ ਮਾੜਾ ਸਮਾਂ ਸੀ। ਕਹਿੰਦਾ ਤੁਸੀਂ ਫਿਕਰ ਨਾ ਕਰੋ। ਉਹ ਵੋਟਾਂ ਲੰਘ ਲਈਆਂ ਜ਼ਿਆਦਾ, ਫੇਰ ਝੁੱਗਾ ਚੱਕਦਾ ਜੀ ਇਹਨੇ। ਕਹਿੰਦਾ ਵੀ ਮੇਰੇ ਵਾਸਤੇ ਬਾਹਰ ਹੈ, ਮੈਂ ਕੀ ਕਰਾਂ।
ਹੁਣ ਤੁਸੀਂ ਸਰਕਾਰ ਤੋਂ ਕੀ ਆਸ ਕਰਦੇ ਹੋ ਕਿ ਤੁਹਾਨੂੰ ਲੱਗਦਾ
ਪੂਰਨ ਆਸ ਵੱਡੀ ਹੈ ਜੀ ਭਗਵੰਤ ਮਾਨ ਸਰਕਾਰ ਸਾਡਾ ਗਰੀਬਾਂ ਦਾ, ਸਾਡੇ ਨਾਲ ਉਹੀ ਚਾਰ ਸਾਢੇ ਚਾਰ ਕਿੱਲੇ, ਅਸੀਂ ਰੋਟੀ ਕਿੱਥੋਂ ਖਾਵਾਂਗੇ, ਅਸੀਂ ਕਿੱਥੇ ਜਾਈਏ ਜੀ?
ਹਾਂਜੀ ਮਾਤਾ ਜੀ।
ਸਾਹਿਬ ਦਾ ਬਹੁਤ ਧੰਨਵਾਦ, ਪਰਚਾ ਹੋ ਗਿਆ ਜੀ।
ਹੋ ਗਿਆ?
ਹਾਂਜੀ, ਪਰਚਾ ਹੋ ਗਿਆ।
ਜੀ ਮਾਤਾ ਜੀ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਵੈਸੇ ਅੰਦਰ ਹੋਣਾ ਚਾਹੀਦਾ ਇਹਨੂੰ, ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਇਹ ਤਾਂ ਫਾਂਸੀ ਹੋਣੀ ਚਾਹੀਦੀ ਹੈ ਜੀ।
ਮੇਰੀ ਜ਼ਮੀਨ ਵਾਪਸ। ਇਹਨੇ ਬਹੁਤ ਠੱਗੀਆਂ ਮਾਰੀਆਂ, ਸਾਰਾ ਬ- ਇਲਾਕਾ ਇਹਨੇ ਬਲਕਾਇਆ ਪਿਆ। ਬਹੁਤ ਹੋਰ ਵੀ ਠੱਗੀਆਂ ਮਾਰੀਆਂ ਨੇ ਇਹਨੇ, ਬਹੁਤ ਜ਼ਿਆਦਾ। ਮੰਡੀ 'ਚ ਵੀ ਇਹਨਾਂ ਨੇ ਗੰਦ ਪਾਇਆ ਪਿਆ ਜੀ।
ਕਾਰਨ ਜੀ ਸਾਡੀ ਜ਼ਮੀਨ ਸੀ ਸਾਢੇ ਚਾਰ ਕਿੱਲੇ, ਇਹਨਾਂ ਨੇ।